ਮੁਕਤਸਰ ਦੀ ਲੜਾਈ ਪਿੱਛੋਂ ਸਤਾਰਾਂ ਸੌ ਛੇ ਵਿੱਚ ਗੁਰੂ ਜੀ ਤਲਵੰਡੀ ਸਾਬੋ ਦਮਦਮਾ ਸਾਹਿਬ ਪੁੱਜੇ, ਜਿੱਥੇ ਉਹਨਾਂ ਨੂੰ ਭਾਈ ਡੱਲੇ ਚੌਧਰੀ ਨੇ ਬੰਦੂਕ ਦੀ ਭੇਟ ਕੀਤੀ ਅਤੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਤੁਸੀਂ ਮੈਨੂੰ ਹੁਕਮ ਕਰਨਾ ਸੀ ਤਾਂ ਜੋ ਮੈਂ ਆਪਣੇ ਸਿਪਾਹੀਆਂ ਸਮੇਤ ਆਪ ਜੀ ਦੀ ਮਦਦ ਕਰਦਾ। ਉਸ ਨੂੰ ਆਪਣੀ ਉੱਚੀ ਜਾਤ ਤੇ ਧਨ ਦੌਲਤ ਦਾ ਬਹੁਤ ਹੰਕਾਰ ਸੀ ਅਤੇ ਉਹ ਨੀਵੀਂ ਜਾਤ ਦੇ ਸਿੰਘਾਂ ਨਾਲ ਬਹੁਤ ਈਰਖਾ ਤੇ ਮਜ਼ਾਕ ਕਰਦਾ ਸੀ। ਤਾਂ ਗੁਰੂ ਜੀ ਨੇ ਉਸ ਦੁਆਰਾ ਭੇਟ ਕੀਤੀ ਬੰਦੂਕ ਨੂੰ ਆਪਣੇ ਹੱਥ ਵਿੱਚ ਫੜਿਆ ਤੇ ਮੁਸਕਰਾ ਕੇ ਭਾਈ ਡੱਲੇ ਨੂੰ ਕਿਹਾ ਕਿ ਭੇਜ ਆਪਣੇ ਕਿਸੇ ਸਿੰਘ ਨੂੰ ਤਾਂ ਜੋ ਬੰਦੂਕ ਦੇ ਨਿਸ਼ਾਨੇ ਦੀ ਪਰਖ ਕੀਤੀ ਜਾ ਸਕੇ। ਤਾਂ ਉਸ ਦਾ ਕੋਈ ਵੀ ਸਿਪਾਹੀ ਡਰ ਕਰਕੇ ਅੱਗੇ ਨਾ ਆਵੇ। ਤਾਂ ਡੱਲਾ ਚੌਧਰੀ ਵੀ ਸ਼ਰਮਸ਼ਾਰ ਹੋ ਕੇ ਨੀਵੀਂ ਪਾ ਸਤਿਗੁਰਾਂ ਅੱਗੇ ਹੱਥ ਜੋੜ ਕੇ ਖਲੋ ਗਿਆ। ਗੁਰੂ ਜੀ ਨੇ ਫਿਰ ਭਾਈ ਡੱਲੇ ਨੂੰ ਕਿਹਾ ਕਿ ਭਾਈ ਡੱਲਾ ਜੀ, ਤੁਸੀਂ ਬੰਦੂਕ ਦੇ ਸਾਹਮਣੇ ਆਓ ਤਾਂ ਜੋ ਬੰਦੂਕ ਦੇ ਨਿਸ਼ਾਨੇ ਦੀ ਪਰਖ ਹੋ ਸਕੇ। ਤਾਂ ਭਾਈ ਡੱਲਾ ਚੌਧਰੀ ਡਰ ਕੇ ਘਬਰਾ ਗਿਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਤੁਸੀਂ ਕਿਸੇ ਹਿਰਨ ਆਦਿ 'ਤੇ ਨਿਸ਼ਾਨਾ ਪਰਖ ਲਓ, ਕਿਉਂ ਕਿਸੇ ਦੀ ਜਾਨ ਨੂੰ ਖਤਰੇ ਵਿੱਚ ਪਾਉਣਾ ਹੈ। ਗੁਰੂ ਜੀ ਨੇ ਇਹ ਗੱਲ ਸੁਣਦੇ ਸਾਰ ਹੀ ਆਪਣੇ ਸਿੰਘਾਂ ਨੂੰ ਆਵਾਜ਼ ਮਾਰੀ ਤਾਂ ਦੋ ਰੰਗਰੇਟੇ ਸਿੱਖ ਭਾਈ ਵੀਰ ਸਿੰਘ ਤੇ ਉਹਨਾਂ ਦੇ ਪੁੱਤਰ ਭਾਈ ਧੀਰ ਸਿੰਘ ਬੰਦੂਕ ਦੇ ਅੱਗੇ ਆਉਣ ਲਈ ਇੱਕ ਦੂਜੇ ਨਾਲ ਲੜਨ ਲੱਗੇ। ਦੋਵੇਂ ਸਿੰਘ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਸਨ। ਉਹਨਾਂ ਵਿੱਚੋਂ ਇੱਕ ਆਟਾ ਗੁੰਨ ਰਿਹਾ ਸੀ ਅਤੇ ਇੱਕ ਦਸਤਾਰ ਸਜਾ ਰਿਹਾ ਸੀ, ਪਰ ਉਹ ਸਭ ਛੱਡ ਕੇ ਆਪਣੇ ਗੁਰੂ ਜੀ ਦੇ ਹੁਕਮ ਨੂੰ ਪਹਿਲ ਦੇ ਕੇ ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਸਮਰਪਿਤ ਕੀਤਾ, ਜਿਸ ਨਾਲ ਡੱਲੇ ਚੌਧਰੀ ਦਾ ਹੰਕਾਰ ਟੁੱਟ ਗਿਆ ਅਤੇ ਗੁਰੂ ਜੀ ਨੇ ਇੱਕ ਫਾਇਰ ਉਹਨਾਂ ਦੋਵਾਂ ਦੇ ਉੱਪਰੋਂ ਦੀ ਕਰ ਦਿੱਤਾ ਅਤੇ ਜਿਸ ਨਾਲ ਡੱਲੇ ਚੌਧਰੀ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਅਤੇ ਗੁਰੂ ਜੀ ਤੋਂ ਆਪਣੀ ਗਲਤੀ ਦੀ ਜਾਚਨਾ ਕੀਤੀ ਅਤੇ ਆਪਣੀ ਗਲਤੀ ਬਖਸ਼ਾਈ। ਸੰਗਤ ਜੀ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਅੱਜ ਦੀ ਆਪਣੀ ਵੀਡੀਓ? ਕਿਰਪਾ ਕਰਕੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।